ਲਓ ਵੀ ਮਿੱਤਰੋ, ਆਪੇ ਕੋਲੇ ਆਏ ਆਪਾਂ ਤੇ ਜਾਨਵਰ ਤਾੜਦੇ ਆ। ਬਾਹਰ ਬੈਠੇ ਬੱਚਾ ਇੱਕ ਉੱਡਿਆ ਫਿਰਦਾ। ਇਹਨਾਂ ਦੇ ਚਾਰਾਂ ਦੀ ਨਵੀਂ ਡਾਈ ਲਈ ਆ। ਆਹ ਦੇਖ ਲਓ, ਆਹ ਚਾਰਾਂ ਦੇ ਅੱਜ ਲਾਈ ਆ ਨਵੀਂ ਡਾਈ। ਖੋਲ ਕੇ ਦਿਖਾਉਂਦੇ ਤੁਹਾਨੂੰ। ਲੈ, ਇਹਨਾਂ ਨੂੰ ਲਾ ਦੇ ਕੇ ਪਹਿਲਾਂ। ਦੇਖੀ ਦੇਖੀ ਦੇਖੀ, ਤੇਰੇ ਕੰਮ ਰੈਸਕੀ ਕਰਕੇ ਦਿਖਾਈ ਦਿੰਦਾ ਲੈ। ਕਰੋ ਸ਼ੌਂਕ ਫਿਰ। ਉਹ ਉੱਡੀ ਜਾਂਦੇ, ਇਹਨੂੰ ਲਾ ਦਈਏ ਪਹਿਲਾਂ ਆਪਾਂ। ਆ ਜਾਂਦੇ, ਚਲੋ ਚਲੋ। ਹਾ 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 ਹਾ। ਆ ਲੋ, ਹਾ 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 ਹਾ। ਚਲੋ ਵੀ ਚਲੋ ਵੀ ਚਲੋ। ਡੱਬੀ ਅੱਜ ਹੀ ਬੰਨੀ ਤਾਂ?
ਇੱਕ ਦਿਨ ਅੱਗੇ ਵੀ ਬੱਧੀ।
ਅੱਛਾ,
ਬੰਨ ਗਏ ਮੁੜ ਕੇ ਭੈਣ ਦੇ
ਇਹ ਕਬੂਤਰੀਆਂ ਸਾਰੀਆਂ ਕਬੂਤਰ
ਕਬੂਤਰੀਆਂ।
ਤੇ ਨੈਟ ਜਿਹਾ ਬਾਈ ਲਾ ਦੇਣਾ ਹੁਣ ਆਪਾਂ, ਹਨਾ?
ਉਹ
ਕਬੂਤਰ ਜੋ ਛਤਰੀ ਸਿੱਧੇ ਕਰ ਲਏ ਨਾ, ਬਸ ਨਾਲ ਹੀ ਆਪਾਂ ਲਾ ਦੇਣਾ। ਡੱਬੀ ਦੇ ਵੀ ਰੰਗ ਲੱਗਿਆ ਵਾ।
ਹਾਂ।
ਆਜੋ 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 ਆਜੋ, ਟਾਈਮ ਨਾ ਖਰਾਬ ਕਰੋ, ਭੱਜਿਓ ਭੱਜਿਓ ਭੱਜਿਓ। ਇਹ ਬਈ ਤਾਂ ਤਾੜਨ ਲੱਗੇ ਸੀ, ਬੱਚਾ ਉੱਡਿਆ ਫਿਰਦਾ ਵਾ। ਇੱਕ ਡੱਬਾ ਨਵਾਂ ਤਾਂ ਪਾਇਆ ਵਾ ਅੱਜ, ਨੀਲਾ ਡੱਬਾ। ਦੁਪਹਿਰਾ ਟਿਕਿਆ, ਮੈਂ ਤਾਂ ਕਹਿੰਦਾ ਡੱਬੇ ਦੇ ਦੋ ਗੇੜੇ ਨਾ ਕਢਾਈਏ, ਮਾੜਾ ਜਿਹਾ ਛੇੜ ਦਿੰਨੇ ਆ, ਜੇ ਤਾਂ ਗੇੜੇ ਦਿੱਤੇ ਠੀਕ ਆ, ਨਹੀਂ ਬੈਠਾ ਰਹਿਣ ਦਿੰਦੇ।
ਹੈਂ, ਇਹਨਾਂ ਨੂੰ ਧਾਰ ਦਈਏ ਫਿਰ,
ਆਹੋ ਆਹੋ,
ਇਹਦੀ ਨਾ ਕਰ ਦਈਏ।
ਲਾ ਦੇ ਫਿਰ, ਆਪ ਹੀ ਲਾ ਦੇ। ਆਹ ਲਾ ਦੇ ਬਾਹਰ ਜਾਈ ਟੇਢਾ ਹੀ ਤਾੜ ਦੇ। ਚਲੋ ਵੀ ਚਲੋ ਵੀ ਚਲੋ, ਇਹਨੂੰ ਆਪ ਹੀ ਛੱਡਦੇ ਹੀ ਯਾਰ, ਚਿੱਤ ਨਹੀਂ ਕਰਦਾ ਜਾਣ ਦਾ। ਚਾ ਅੱਛਾ, ਤੇਰੀ ਹੁਣ ਕਿਹੜਾ ਪਾਉਣੇ ਆ? ਬਾਹਰ ਹੀ ਲਿਆ,
ਹੂੰ,
ਪਰ ਰਹਿਣ ਦੇ ਹਨਾ, ਇਧਰ ਜਗ੍ਹਾ ਹੀ।
ਬਾਹਰ ਨੂੰ ਕਿਹਨੂੰ ਇਹਨਾਂ ਨੂੰ ਬਾਹਰ ਕੱਢ ਦਿਆਂਗੇ। ਹੈਂ,
ਹਾਂ ਚੱਲ ਠੀਕ ਆ। ਲੈ ਟੂਸਿਆਂ ਜਿਹੀ ਵਾਲੀ ਇੱਕ ਨਵੀਂ ਡਾਈ ਆ ਭਾਪੇ ਨੇ, ਉਹ ਵੀ ਪਤਾ ਨਹੀਂ ਕਿੱਧਰ ਚੱਲ ਗਈ। ਬਾਕੀ ਆਪਣੀਆਂ ਵੀ ਛਤਰੀਆਂ ਉੱਧਰ ਲੱਗੀਆਂ ਵਾਂ।
ਨੀਵੀਂ ਕਰ ਲਾ, ਨੀਵੀਂ ਕਰ ਲਾ।
ਕਰਦਾ ਕਰਦਾ ਉੱਧਰ ਡੱਬੀ ਬੈਠੀ ਆ। ਲੈ ਤੈਨੂੰ ਹੀ ਫੜਾਉਣਾ ਮੈਂ ਡਰਾ ਦੂੰਗਾ ਮਾੜਾ ਜਿਹਾ। ਆ ਨਹੀਂ ਬੈਠਾ ਬਈ ਡੱਬਾ, ਆ ਚੱਕ ਵੱਢ ਗਿਆ। ਲੈ ਤਾਂ ਲਾ ਹੀ ਦੇ ਅੱਗੇ, ਕਿਉਂਕਿ ਬਾਹਲਾ ਮੁੜ ਕੇ ਗੇੜੇ ਪੈ ਗਏ, ਇਹ ਨਾ ਹੋਵੇ ਅੜੀ ਕਰ ਜੇ।
ਲੈ
ਹਾਂ ਆਹ ਉੱਡਿਆ ਫਿਰਦਾ ਬਾਈ, ਇਹ ਦਿਖਾਉਣੇ ਤੁਹਾਨੂੰ ਬਾਅਦ ਚ। ਇੱਕ ਮਿੰਟ ਛਤਰੀ ਲਾ ਦਈਏ ਪਹਿਲਾਂ। ਇਹ ਚੱਕ ਵੇ, ਆ ਫਿਰਦਾ। ਇੱਧਰ ਵੀ ਜਾਲ ਚ ਪਾਏ ਵੇ ਆ, ਇੱਧਰ ਕਬੂਤਰ ਪਾਏ ਆ, ਉੱਧਰ ਵੀ ਛਤਰੀ ਲੱਗੀ, ਉੱਤੇ ਡੱਬੀ ਬੰਨੀ ਵੀ ਆ, ਤੇ ਵੀ ਇੱਕ ਜਾਨਵਰ ਬੰਨਿਆ ਮੈਂ
ਉੱਚਾ ਹੋ ਕਮੇਟੀ ਦੀ ਆਵਾਜ਼ ਉੱਚਾ ਹੋ ਗਿਆ ਜੀ।
ਬਾਈ। ਭੜਕਾ ਲਗੇ ਥੋੜੀ ਜਿਹੀ ਛਤਰੀ ਕੱਢ ਲੈ ਫਿਰ ਬਾਹਰ ਕਬੂਤਰੀਆਂ। ਅੱਜ ਨੈਟ ਲਾ ਲਾ, ਨੈਟ ਲਾ ਲਾ, ਬਾਹਰ ਨਿਕਲ ਜਾਣਗੀਆਂ। ਆ ਗਿਆ, ਆ ਗਿਆ, ਆ ਗਿਆ ਬਾਈ। ਕਬੂਤਰੀਆਂ ਆਪਾਂ ਤਾੜਤੀਆਂ ਸੀ ਪਹਿਲਾਂ ਤੇ ਪਾਪਾ ਕਹਿੰਦਾ ਦੁਬਾਰਾ ਬਾਹਰ ਕੱਢ ਲਏ ਹਨਾ, ਉੱਚਾ ਹੋ ਗਿਆ, ਇਹ ਨਾ ਹੋਵੇ ਗਵਾਚ ਗਏ। ਹਾਂ ਹਾਂ, ਇੱਥੇ ਹੀ ਫਿਰਦਾ। ਹਾ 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 ਹਾ। ਹੋ ਜਾਂਦਾ ਆਪਣੀਆਂ ਛਤਰੀਆਂ ਤੇ। ਆਹ ਦੇ ਮੁੜਿਆ ਇੱਥੇ ਹੀ ਹਿਲਾ ਦੇ, ਇਹਨੇ ਬਹਿ ਜਾਣਾ। ਆਵੇ ਵੱਤ ਦਾ ਹੀ ਆ, ਛੇੜ ਦੇ। ਆਵੇ ਆ ਗਿਆ। ਇਹ ਨਹੀਂ ਜਾਂਦਾ ਕਦੇ, ਇਹ ਨਹੀਂ ਜਾਂਦਾ। ਆਵੇ ਆ ਗਿਆ। ਇਹ ਬਈ ਪਹਿਲੇ ਦਿਨ ਅੱਜ ਛੱਡਿਆ ਆਪਾਂ, ਦੇਖਦੇ ਹਾਂ ਹੁਣ ਮੁੜਦਾ ਕਈ ਪਾਸੇ ਹੱਥੇ ਡਿੱਗ ਪੈਂਦਾ ਵਾ। ਆ ਗਿਆ,
ਡੰਡਾ ਲਿਆ ਤੇ ਤਾਂ ਕੋਈ
ਚੱਕ ਲੈ, ਚੱਕ ਲੈ, ਗਹਿਰ ਇਹਨਾਂ ਨੂੰ ਗਹਿਰ,
ਮੇਰੀਆਂ ਸਾਰੀਆਂ ਤਾਈਆਂ ਵੀ ਉੱਡਦੀਆਂ
ਲੋੜ ਪੈਣ ਤੇ। ਆਵੇ ਆ ਗਿਆ, ਗਹਿਰ ਦੇ। ਹਾ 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 ਹਾ। ਹੋ ਜਾਂਦਾ ਬਾਈ ਬੋਰਡ ਲਈ ਨੂੰ।
ਹੋਰ ਦੀ ਕੇ
ਨਹੀਂ ਨਹੀਂ, ਮੁੜਿਆ, ਆਵੇ ਆ ਗਿਆ, ਆ ਗਿਆ, ਆ ਗਿਆ। ਹਾਂ ਚੜਿਆ ਉੱਚਾ।
ਆ ਗਿਆ।
ਹਾਂ ਆਵੇ ਆ ਗਿਆ, ਆ ਵੀ ਇੱਧਰ ਆ ਜੂਗਾ, ਐਂ ਤਾਂ ਨਹੀਂ ਜਾਂਦਾ।
ਆ ਹੋਰ ਵੀ ਡਾਟਾ ਕਹੀ
ਉਹੀ ਤਾਂ ਗੱਲ ਆ। ਉਹ ਫਿਰਦਾ ਬਾਈ ਆਪਣੀਆਂ ਛਤਰੀਆਂ ਦੇ ਪਰਲੇ ਪਾਸੇ। ਤੇ ਮੈਂ ਭੜਕਾਉਣ ਲੱਗ ਗਿਆ ਸੀ ਬਾਈ ਦੀ ਛਤਰੀ, ਤੇ ਫਿਰ ਫੋਨ ਰੱਖਣ ਲਈ ਹਨਾ, ਇੱਕ ਤਾਂ ਗਰਮੀ ਬਹੁਤ ਆ, ਮੁੜ ਕੇ ਓਵਰ ਹੀਟ ਹੋ ਜਾਊਗਾ। ਟੋਲੂਗਾ ਲੱਗਦਾ ਰੱਤਾ ਜਿਹਾ ਉਹ।
ਹੈ।
ਹਾਂ, ਉਹਦੇ ਨਾਲ ਹੀ ਫਿਰਦਾ ਇੱਥੇ। ਨਹੀਂ ਜਾਂਦਾ ਹੈ ਨਹੀਂ ਪਾਪਾ, ਹਿਲਾ ਦੇ। ਆਵੇ ਆ ਗਿਆ, ਆਈ ਜਾਂਦਾ ਆਪਣੇ ਲਈ। ਗਹਿਰ ਦੇ, ਗਹਿਰ ਦੇ। ਆ ਗਿਆ ਬਾਈ, ਆਵੇ ਆ ਗਿਆ, ਹਿਲਾ ਦੇ, ਹਿਲਾ ਦੇ। ਹਾ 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 ਹਾ। ਆ ਜੂਗਾ, ਆ ਜੂਗਾ, ਅੱਜ ਐ ਨਹੀਂ ਗਵਾਚਣ ਦਿੰਦੇ ਆਪਾਂ।
ਆਹ ਛਤਰੀ ਭੜਕਾਉਣ ਲੱਗ ਗਿਆ ਸੀ ਬਾਈ ਮੈਂ। ਬਾਈ ਪਤਾ ਨਹੀਂ ਯਾਰ, ਉਹ ਉਧਰ ਜੇ ਨਾ ਕਿਤੇ ਡਿੱਗ ਪਿਆ, ਉਹ ਕੋਠੀ ਵਾਲੀ, ਉਹ ਉੱਥੇ ਜੇ ਉਹ ਜਿਹੜੀ ਚਿੱਟੀ ਜਿਹੀ ਕੋਠੀ ਦਿੰਦੀ ਹੈ ਨਾ।
ਹਜੇ ਕਲੀ ਵੀ ਨਹੀਂ ਨਾ ਸਿੱਟੀ ਮੇਰੇ ਸਾਲੇ।
ਹਾਂ, ਜ਼ੀਰੋ ਕਲੀ ਦਾ ਬੱਚਾ ਸੀਗਾ, ਦੇਖ ਲਓ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਜ਼ਰੂਰ, ਵਾਪਸ ਆ ਗਿਆ ਨਾ। ਤੇ ਇਹਦੀ ਵਿਚਾਰੀ ਦੀ ਲੱਤ ਨਾ ਦਰਦ ਕਰਨ ਲੱਗ ਗਈ, ਸਾਨੂੰ ਕਹਿੰਦੀ ਖੋਲ ਦਿਓ ਇਹਨੂੰ, ਫਿਰ ਖੋਲ ਦਈਏ ਯਾਰ। ਲਓ ਵੀ ਬਾਈ, ਬੱਚਾ ਤਾਂ ਪਤਾ ਨਹੀਂ ਕਿੱਥੇ ਡਿੱਗ ਪਿਆ, ਤੁਹਾਨੂੰ ਅਗਲੀ ਵੀਡੀਓ ਜ਼ਰੂਰ।